नशा मुक्ति सेंटर भर्ती करवावगा मैं किसी भी किस्म का नशा नशा तस्कर भी खुद भी जमानत नहीं दवागा अथा वार्ड में किसी होर व्यक्ति भी जमानत देने को रोकागा ਾਰੇ ਵਾਰ ਦੇ ਲੋਕਾਂ ਨਾਲਾਰੇ ਵਾਰ ਦੇ ਲੋਕਾਂ ਮਿਲ ਕੇ ਬਾਦਮੂ ਨਸ਼ਾ ਕਰਾਵਾਂਗੇ ਬਾਦਮੂ ਨਸ਼ਾ ਕਰਾਵਾਂਗੇ ਕੋਲੇ ਸੋਨਾਲ ਸਰਤ ਜੀ ਅੱਜ ਅਸੀਂ ਸਾਡੇ ਹਲਕੇ ਦੀ 25 ਨੰਬਰ ਵਾਰਡ ਦੇ ਵਿੱਚ ਆਏ ਹਾਂ ਔਰ ਜਿਵੇਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਪਿਛਲੇ ਕੁਝ ਦਿਨ ਤੋਂ ਪੈਨ ਪੰਜਾਬ ਪੂਰੇ ਪੰਜਾਬ ਦੇ ਵਿੱਚ ਸਾਡੀ ਇੱਕ ਮੁਹਿੰਮ ਚੱਲ ਰਹੀ ਆ ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ ਯੁੱਧ ਨਸ਼ੇ ਵਿਰੁੱਧ ਜਿਸ ਦੀ ਸ਼ੁਰੂਆਤ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਨੇ ਅਤੇ ਸਾਡੇ ਸਾਡੇ ਨੈਸ਼ਨਲ ਸੁਪਰੀਮੋ ਸ਼੍ਰੀ ਅਰਵਿੰਦ ਕੇਜੀਵਾਲ ਜੀ ਨੇ ਪਰਸੋਂ ਕੀਤੀ ਸੀਗੀ ਉਸ ਦੀ ਸ਼ੁਰੂਆਤ ਸੋ ਉਸੇ ਨੂੰ ਅੱਗੇ ਲੈ ਕੇ ਜਾਂਦੇ ਹੋਏ ਅੱਜ ਅਸੀਂ ਹਰ ਜਗ੍ਹਾ ਤੇ ਜਾ ਰਹੇ ਹਾਂ ਔਰ 117 ਹਲਕਿਆਂ ਦੇ ਵਿੱਚ ਸਾਡੇ ਹਰ ਰੋਜ਼ ਤਿੰਨ ਪ੍ਰੋਗਰਾਮਸ ਹੁੰਦੇ ਨੇ ਚਾਹੇ ਉਹ ਪਿੰਡ ਹੈ ਚਾਹੇ ਉਹ ਔਰਡ ਹੈ ਔਰ ਜਾਣਦਾ ਮਕਸਦ ਇਹ ਕੀ ਹੈ ਕਿ ਸਰਕਾਰ ਨਸ਼ਿਆਂ ਨੂੰ ਲੈ ਕੇ ਬਹੁਤ ਸੰਜੀਦਾ ਹੈ ਔਰ ਅਸੀਂ ਤਾਂ ਇਹ ਸੋਚ ਖਾਦੀ ਹੋਈ ਹੈ ਕਿ ਅਸੀਂ ਹਰ ਹਾਲਤ ਚ ਨਸ਼ਿਆਂ ਨੂੰ ਜੜੋਂ ਮਕਾਉਣਾ ਹੈ ਔਰ ਅਸੀਂ ਲੋਕਾਂ ਦਾ ਸਾਥ ਮੰਗਣ ਆਏ ਹਾਂ ਕਿਉਂਕਿ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਲੋਕਾਂ ਦੇ ਸਾਥ ਤੋਂ ਬਿਨਾ ਸਾਨੂੰ ਇਸ ਮੂਹਮ ਨੂੰ ਸਿਰੇ ਲਾਉਣ ਨੂੰ ਸਮਾਂ ਲੱਗ ਸਕਦਾ ਹੈ ਜਾਂ ਇਹ ਅਧੂਰੀ ਵੀ ਰਹਿ ਸਕਦੀ ਹੈ ਸੋ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੇ ਬੱਚੇ ਸਾਡੇ ਨਸ਼ਿਆਂ ਨੂੰ ਲੱਗ ਗਏ ਨੇ ਉਹਨਾਂ ਨੂੰ ਕਾਉਂਸਲ ਕਰਨਾ ਸਮਝਾਉਣਾ ਉਹਨਾਂ ਨੂੰ ਟ੍ਰੀਟਮੈਂਟ ਤਲੀ ਰਾਜੀ ਕਰਨਾ ਸੈਂਟਰ ਦੇ ਵਿੱਚ ਦਾਖਲ ਕਰਾਉਣਾ ਅਸੀਂ ਇਹ ਚਾਹੁੰਦੇ ਹਾਂ ਕਿ ਉਹ ਬੱਚਿਆਂ ਦਾ ਮੁਰ ਤੋਂ ਬਸੇਬਾ ਕੀਤਾ ਜਾਏ ਮੁਰ ਬਸੇਬਾ ਰੀਹੈਬਿਲੀਟੇਟ ਕੀਤਾ ਜਾਏ ਉਹਨਾਂ ਨੂੰ ਔਰ ਜਿਹੜੇ ਸਾਡੇ ਬੱਚੇ ਛੋਟੇ ਨੇ ਅਜੇ ਉਹਨਾਂ ਨੂੰ ਅਸੀਂ ਖੇਡਾਂ ਵੱਲ ਨੂੰ ਲਈਏ ਤੁਸੀਂ ਦੇਖਿਆ ਹੋਵੇਗਾ ਹਰ ਪਿੰਡ ਹਰ ਵਾਰਡ ਦੇ ਵਿੱਚ ਇਸ ਵੇਲੇ ਕੰਪਲਸਰੀਲੀ ਸਰਕਾਰ ਇੱਕ ਪਲੇ ਗਰਾਉਂਡ ਵੀ ਬਣਾ ਰਹੀ ਹੈ ਕਿਉਂਕਿ ਜਿਹੜੇ ਛੋਟੇ ਬੱਚੇ ਨੇ ਉਹਨਾਂ ਦੀ એનર્ਜੀ ਚੈਨਲਾਈਜ਼ ਕਰਨੀ ਬਹੁਤ ਜ਼ਰੂਰੀ ਹੈ ਸੋ ਤੁਹਾਡੇ ਰਾਹੀਂ ਮੈਂ ਲੋਕਾਂ ਨੂੰ ਵੀ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਜਣੇ ਆਓ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਣਾ ਆਪਣਾ ਯੋਗਦਾਨ ਇਸ ਲੋਕ ਲਹਿਰ ਦੇ ਵਿੱਚ ਜਿਹੜੇ ਲੋਕ ਨਸ਼ਿਆ ਸੈਂਟਰਾਂ ਦੇ ਵਿੱਚ ਜਾਣ ਤੋਂ ਡਰਦੇ ਨੇ ਕਿ ਪਤਾ ਨਹੀਂ ਕਿੰਨਾ ਖਰਚਾ ਹੈਗਾ ਵਾ ਉਹਨਾਂ ਲੋਕਾਂ ਵਾਸਤੇ ਵੀ ਤੁਹਾਡੀ ਆਹ ਦੇਖੋ ਮੈਂ ਤੁਹਾਡੇ ਰਾਈ ਇੱਕ ਹੋਰ ਗੱਲ ਦੱਸਣੀ ਚਾਹੁੰਦੀ ਹੈਗੀ ਆ ਕਿ ਇਹ ਪਹਿਲਾਂ ਸੁਣਨ ਚ ਆਉਂਦਾ ਸੀ ਕਿਉਂਕਿ ਕਹਿੰਦੇ ਸੀ ਜੇ ਉੱਥੇ ਜਾਵਾਂਗੇ ਤਾਂ ਪੈਸੇ ਮੰਗੇ ਜਾਣਗੇ ਸਾਡੇ ਕੋਲੋਂ ਜਾਂ ਉੱਥੇ ਇਹ ਕਿਹਾ ਜਾਂਦਾ ਹੈ ਕਿ ਘਰ ਦਾ ਇੱਕ ਜੀ ਨਾਲ ਹੋਣਾ ਬਹੁਤ ਜ਼ਰੂਰੀ ਹੈ ਤਾਂ ਮੈਂ ਤੁਹਾਡੇ ਰਾਈ ਇਹ ਹੀ ਸੁਨੇਹਾ ਇਹ ਵੀ ਲੋਕਾਂ ਨੂੰ ਲਾਉਣਾ ਚਾਹੁੰਦੀ ਆ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਪੈਸਾ ਉੱਥੇ ਨਹੀਂ ਲੱਗੇਗਾ ਉਹ ਸਰਕਾਰ ਦੀ ਜੀ ਜ਼ਿੰਮੇਵਾਰੀ ਹੈ ਔਰ ਕਰਦਾ ਜੀ ਵੀ ਉੱਥੇ ਹੋਣਾ ਜ਼ਰੂਰੀ ਨਹੀਂ ਹੈ ਸੋ ਇਹ ਜੀ ਕੋਈ ਵੀ ਸ਼ਰਤ ਨਹੀਂ ਹੈ ਬਸ ਤੁਹਾਡੀ ਜ਼ਿੰਮੇਵਾਰੀ ਸਿਰਫ ਇਹ ਹੈ ਕਿ ਆਪਾਂ ਉਹਨਾਂ ਬੱਚਿਆਂ ਦਾ ਜਿਹੜਾ ਇਲਾਜ ਕਰਾਈਏ ਪੁਲਿਸ ਪ੍ਰਸ਼ਾਸਨ ਇਸ ਵੇਲੇ ਬਹੁਤ ਸਖਤੀ ਨਾਲ ਆਪਣਾ ਕੰਮ ਕਰ ਰਿਹਾ ਔਰ ਤੁਸੀਂ ਸਾਰੇ ਮੇਰੇ ਨਾਲ ਸਹਿਮਤ ਹੋਵੋਗੇ ਕਿ ਪਿਛਲੇ ਕੁਝ ਦਿਨ ਤੋਂ ਬਹੁਤ ਸਖਤੀ ਹੋ ਰਹੀ ਹੈ ਤੇ ਨਿਚੈ ਘਟਿਆ ਵੀ ਹੈ ਬਹੁਤ سارے ਜਿਹੜੇ ਅੱਗੇ ਬਹੁਤ ਜਗ੍ਹਾ ਹੌਟਸਪੌਟਸ ਇਹ ਜਿ ਸੀਗੇ ਉਥੇ ਨਸ਼ਿਆਂ ਨੂੰ ਠੱਲ ਪਈ ਹੈ ਕਿਉਂਕਿ ਬਹੁਤ سارے ਪਰਚੇ ਕੀਤੇ ਜਾ ਰਹੇ ਹੈ ਰਿਕਵਰੀ ਬਹੁਤ ساری ਹੋ ਰਹੀ ਹੈ ਡਰਗ ਮਨੀ ਬਹੁਤ ساری ਰਿਕਵਰ ਕੀਤੀ ਗਈ ਹੈ ਸੋ ਇਸ ਵੇਲੇ ਜਿਹੜੀ ਚੀਜ਼ ਦੀ ਲੋੜ ਹੈ ਸਮੇ ਦੀ ਮੰਗ ਹੈ ਕਿ ਅਸੀਂ ਸਾਰੇ ਜਣੇ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਲੋਕ ਲਹਿਰ ਹੈ ਇਹਦੇ ਵਿੱਚ ਆਪਣਾ ਹਿੱਸਾ ਪਾਈਏ ਕਿ ਆਪਣਾ ਕੀਮਤੀ ਸਮਾਂ ਕੱਟ ਕੇ ਆਏ ਤੇ ਸਾਡੀ ਪੰਜਾਬ ਸਰਕਾਰ ਵੱਲੋਂ ਜਿਹੜੀ ਮਹਿੰਮ ਚੱਲੀ ਇਹ ਜਿਹੜਾ ਕੋਡ ਹੈ ਪੰਜਾਬ ਤੇ ਨਸ਼ੇ ਦਾ ਤੇ ਪੰਜਾਬ ਸਰਕਾਰ ਬਹੁਤ ਸੋਹਣਾ ਕੰਮ ਕਰ ਰਹੀ ਤੇ ਹੁਣ ਆਮ ਜਨਤਾ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਇਹ ਕੰਮ ਹੋਣ ਨਾਲ ਜਿਹੜਾ ਨਸ਼ੇ ਨਾਲ ਪ੍ਰਭਾਵਿਤ ਸਾਡਾ ਯੂਥ ਹੈ ਉਹ ਕਾਫੀ ਹੱਦ ਤੱਕ ਬਰਬਾਦ ਹੋ ਗਿਆ ਪੰਜਾਬ ਦਾ ਲੇਕਿਨ ਹੁਣ ਮੈਨੂੰ ਆਸ ਹੈ ਕਿ ਪੰਜਾਬ ਦੀ ਜਨਤਾ ਵੀ ਪੰਜਾਬ ਦੇ ਲੋਕ ਵੀ ਵੱਧ ਚੜ ਕੇ ਸਰਕਾਰ ਦਾ ਸਾਥ ਦੇਣਗੇ ਤੇ ਪੂਰਾ ਸਾਥ ਦੇਣਗੇ। ਕੱਲੇ ਕਦੀ ਹੋਇਆ ਕਿ ਇਸ ਤਰ੍ਹਾਂ ਕਹੀ ਹੈ ਜਿਹੜੀਆਂ ਬੀਪੀਐਸ ਸਰਕਾਰਾਂ ਲਈਆਂ ਇੰਨੀ ਵੱਡੀ ਮੁਹਿੰਮ ਜਿਹੜੀ ਆ ਇਹਨੇ ਫਾਸਟ ਜਿਹੜੀ ਆ ਤਸਕਰਾਂ ਨੂੰ ਫੜਨ ਵਾਸਤੇ ਚਲਾਈ ਗਈ। ਇਹ ਤੇ ਤੁਹਾਨੂੰ ਵੀ ਪਤਾ ਕਿ ਜਿਹੜਾ ਨਸ਼ੇ ਦਾ ਕੋਰ ਪੰਜਾਬ 'ਚ ਪਿਆ ਹੈ ਪੁਰਾਣੀ ਸਰਕਾਰਾਂ ਦੀ ਹੀ ਦੇਣ। لیکن ایک اور ਨੂੰ ਸਾਫ ਕਰੇਗੀ ਸਾਡੀ ਪੰਜਾਬ ਸਰਕਾਰ ਮਾਨ ਸਰਕਾਰ ਐਮਐਲਏ ਸਰ ਜੀਵਨ ਜੋਤ ਜਿੰਨੇ ਐਮਐਲਏ ਸਰ ਪੰਜਾਬ ਦੇ ਸਾਰੇ ਮਿਲ ਕੇ ਇਸ ਕੋਡ ਨੂੰ ਪੰਜਾਬ ਦੇ ਖਤਮ ਕਰਾਂਗੇ ਆਪਾਂ ਤੇ ਯੂਥ ਨੂੰ ਇੱਕ ਨਵੇਂ ਸਿਰੇ ਤੋਂ ਖੇਡਾਂ ਵੱਲ ਪਾਸੇ ਲੈ ਕੇ ਤੇ ਅੱਗੇ ਵਧਾਵਾਂਗੇ ਜੀ ਮਾਨ ਸਰਕਾਰ ਵੱਲੋਂ ਜਿਹੜਾ ਵਾ ਹੈ ਯੂਥ ਨੂੰ ਲੈ ਕੇ ਨਸ਼ਿਆਂ ਵਿਰੋਧ ਜਿਹੜਾ ਮਹਿੰਮ ਚਲਾਈ ਗਈ ਹੈ ਕਿਤਰਾ ਦਾ ਸੰਯੋਗ ਲੋਕ ਕਿੰਨਾ ਕਿ ਇਹਨੂੰ ਐਕਸੈਪਟ ਕਰਦੇ ਲੋਕ ਤੇ ਹੁਣ ਖੁਦ ਸਾਨੂੰ ਕਹਿੰਦੇ ਰੋਕ ਰੋਕੇ ਕਿ ਇਹ ਮਹਿੰਮ ਬਹੁਤ ਸੋਹਣੀ ਹੈ ਸਾਨੂੰ ਇਹ ਮਹਿੰਮ ਨਾਲ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਹਾਂ ਵੀ ਪੰਜਾਬ ਸਰਕਾਰ ਨੇ ਹੁਣ ਪੰਜਾਬ ਨੂੰ ਇੱਕ ਰੰਗਲੇ ਪੰਜਾਬ ਵੱਲ ਪਾਸੇ ਤੋਰਨ ਦਾ ਇੱਕ ਟਿੱਟਾ ਲੈ ਲਿਆ ਕਿਉਂਕਿ ਇਹ ਜਿਹੜਾ ਨਸ਼ੇ ਦਾ ਕੋੜ ਹੀ ਇਹ ਇਹਦੇ ਨਾਲ ਹਰ ਪਰਿਵਾਰ ਦੁਖੀ ਹਰ ਇਲਾਕਾ ਦੁਖੀਗਾ ਸੀ ਲੇਕਿਨ ਹੁਣ ਬਹੁਤ ਵੱਡੇ ਲੈਵਲ ਤੇ ਕੰਮ ਹੋਏਗਾ ਤੇ ਮੈਨੂੰ ਇਹੀ ਆਸ ਹੈ ਕਿ ਜਨਤਾ ਵੀ ਰੱਦ ਚੜ ਕੇ ਸਾਡੇ ਨਾਲ ਹਿੱਸਾ ਦੇਵੇਗੀ ਕਿਉਂਕਿ ਜਦੋਂ ਤੱਕ ਜਨਤਾ ਸਾਥ ਨਹੀਂ ਮਿਲੇਗਾ ਇਹ ਕੋੜ ਨਹੀਂ ਖਤਮ ਹੋ ਸਕਦਾ